ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਬੜੇ ਵੱਡੇ ਉਲਟ-ਫੇਰ ਦੇਖਣ ਨੂੰ ਮਿਲੇ। ਇੱਧਰ ਜੇ ਗੱਲ ਕਰੀਏ Congress ਪਾਰਟੀ ਦੀ, Congress ਪਾਰਟੀ ਨੇ ਚਾਰਾਂ ਹਲਕਿਆਂ ਦੇ ਵਿੱਚੋਂ ਇੱਕ ਹੀ ਸੀਟ ਜਿੱਤੀ, ਉਹ ਸੀ ਹਲਕਾ ਬਰਨਾਲਾ ਅਤੇ ਉੱਥੋਂ ਦੇ ਉਮੀਦਵਾਰ ਜਿਹੜੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਸੀ, ਕੁਲਦੀਪ ਸਿੰਘ ਕਾਲਾ ਢਿੱਲੋਂ। ਕਾਲਾ ਢਿੱਲੋਂ ਦਾ ਤਾਂ ਨਾਮ ਨਿਸ਼ਾਨ ਹੀ ਨਹੀਂ ਸੀ, ਲੇਕਿਨ ਅਜਿਹਾ ਕਿਹੜਾ ਪੱਤਾ ਮਾਰਿਆ ਗਿਆ ਕਿ ਜਿਮਨੀ ਚੋਣ ਫਤਿਹ ਕਰਨ ਲਈ ਹਲਕਾ ਬਰਨਾਲਾ ਤੋਂ, ਹਲਕਾ ਬਰਨਾਲਾ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ। ਜੇ ਗੱਲ ਕਰੀਏ ਜਿਸ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਜਾਂ Raja warring ਅਤੇ ਚਰਨਜੀਤ ਸਿੰਘ ਚੰਨੀ, ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਵਾਂਗੇ Congress ਪਾਰਟੀ ਵੱਲੋਂ। Raja warring ਨੇ ਆਪਣਾ ਰਾਗ ਅਲਾਪਿਆ, ਦੂਸਰੇ ਪਾਸੇ ਰਾਗ ਅਲਾਪਿਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਅਤੇ ਚਰਨਜੀਤ ਸਿੰਘ ਚੰਨੀ ਵੱਲੋਂ, ਲੇਕਿਨ Partap singh Bajwa ਦਾ ਕੱਦ ਉੱਚਾ ਹੋਇਆ। ਆਖਰਕਾਰ Partap singh Bajwa ਨੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਨਾ ਤਾਂ ਕਿਹਾ ਕਿ ਮੈਂ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਬਣਾਂਗਾ ਅਤੇ ਨਾ ਹੀ ਇਹ ਗੱਲ ਪ੍ਰਚਾਰੀ ਗਈ ਚੋਣ ਪ੍ਰਚਾਰ ਦੇ ਵਿੱਚ Partap singh Bajwa ਵੱਲੋਂ ਕਿ ਮੈਂ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਉਧਰ Congress ਅਤੇ Congress ਦੀ ਹਾਈ ਕਮਾਨ ਬੇਹੱਦ ਖੁਸ਼ ਹੈ Partap singh Bajwa ਕੋਲੋਂ। Partap singh Bajwa ਦੇ ਕੋਲੋਂ ਬਿਲਕੁਲ ਜਿਹੜੀ ਖੁਸ਼ ਹੈ, ਇੱਕ ਤਰ੍ਹਾਂ ਦੀ ਇੱਕ ਪਰਸੈਂਟ ਵੀ ਜਿਹੜੀ ਕੰਪਲੀਟ ਨਹੀਂ ਕੀਤੀ ਗਈ, ਕਿਉਂਕਿ ਜਿਹੜੇ ਹਲਕਾ ਹਲਕੇ ਦੇ ਇੰਚਾਰਜ Partap singh Bajwa ਨੂੰ ਬਣਾਇਆ ਗਿਆ ਸੀ, ਉਹ ਕਿਲ੍ਹਾ, ਉਹ ਹਲਕਾ ਫਤਿਹ ਕੀਤਾ ਗਿਆ Congress ਪਾਰਟੀ ਵੱਲੋਂ, ਉਹ ਹੈ ਹਲਕਾ ਜਿਮਨੀ ਚੋਣਾਂ ਦਾ ਬਰਨਾਲਾ। Raja warring ਦੀ ਧਰਮ ਪਤਨੀ ਵੀ ਹਾਰੀ, ਸੁਖਜਿੰਦਰ ਸਿੰਘ ਦੀ ਧਰਮ ਪਤਨੀ ਵੀ, ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਵੀ ਹਾਰੀ, ਉਧਰੋਂ ਡਾਕ ਐਡਵੋਕੇਟ ਰਣਜੀਤ ਕੁਮਾਰ ਵੀ ਹਾਰੇ। ਯਾਨੀ ਕਿ ਜਿਹੜੇ ਹਲਕੇ ਦਾ ਇੰਚਾਰਜ Partap singh Bajwa ਨੂੰ ਬਣਾਇਆ ਗਿਆ ਸੀ, ਬਾਜਵਾ ਸਾਹਿਬ ਨੇ ਜਿੰਦ ਜਾਨ ਲਾ ਕੇ Congress ਪਾਰਟੀ ਦੇ ਉਮੀਦਵਾਰ ਯਾਨੀ ਕਿ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਜਾਣਕਾਰੀ ਮਿਲ ਰਹੀ ਹੈ ਕਿ ਪਿਛਲੇ ਇੱਕ ਹਫ਼ਤਾ, ਜਿਹੜਾ ਪਿਛਲਾ ਇੱਕ ਹਫ਼ਤਾ ਸੀ ਤੇਰਾਂ ਤੋਂ ਲੈ ਕੇ ਵੀਹ ਦਾ, ਇੱਕ ਦਿਨ ਵੀ Partap singh Bajwa ਆਪਣੇ ਘਰ ਨਹੀਂ ਗਏ। ਉਹਨਾਂ ਨੇ ਆਪਣੇ ਕੱਪੜੇ ਤੇ ਸਾਰਾ ਰਹਿਣ ਪਹਿਣ ਦਾ ਪ੍ਰਬੰਧ ਜਿਹੜਾ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਕਰਵਾਇਆ ਕਿ ਮੈਂ ਤੁਹਾਡੇ ਨਾਲ ਤੁਹਾਡੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਾਂਗਾ ਤੇ ਸੀਟ ਫਤਿਹ ਕਰ ਲਈ ਗਈ। ਇੱਧਰ ਬੜੇ ਕਿਲ੍ਹੇ ਢਹੇ ਆਮ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ, ਲੇਕਿਨ ਮੀਤ ਹੇਅਰ ਦੋ ਵਾਰ ਸਾਂਸਦ ਸੀ, ਮੰਤਰੀ ਵੀ ਨੇ, ਨਵੇਂ ਦੋ ਵਾਰ ਵਿਧਾਇਕ ਮੰਤਰੀ ਅਤੇ ਇੱਕ ਵਾਰ ਸਾਂਸਦ, ਯਾਨੀ ਕਿ ਉਹ ਕਿਲੇ ਕਿਲੇ ਨੂੰ ਜੇ ਢਾਹ ਲਾਈ ਹੈ ਤੇ ਉਹ ਲਾਈ ਹੈ Partap singh Bajwa ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Congress ਦੀ ਹਾਈ ਕਮਾਂਡ ਜਿਹੜੀ ਹੈ ਬਿਲਕੁਲ ਖੁਸ਼ ਹੈ। ਇਹਦੇ ਸੁਖਪਾਲ ਖਹਿਰਾ, ਰਾਣਾ ਗੁਰਜੀਤ ਅਤੇ Partap singh Bajwa Raja Warring ਦੇ ਖਿਲਾਫ ਚੱਲ ਰਹੇ ਨੇ। ਹਾਂ ਫੜਾ ਦਿੱਤੀ ਹੈ ਪ੍ਰਧਾਨਗੀ ਵਾਲੀ Partap singh Bajwa। ਹੁਣ ਇਹ Partap singh Bajwa ਜਿਹੜੀ ਪ੍ਰਧਾਨਗੀ ਆਪਦੇ ਕੋਲ ਰੱਖਣਗੇ, ਸੁਖਪਾਲ ਸਿੰਘ ਖਹਿਰਾ ਨੂੰ ਦੇਣਗੇ, ਰਾਣਾ ਗੁਰਜੀਤ ਨੂੰ ਦੇਣਗੇ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ Partap singh Bajwa ਨੂੰ ਜਿਹੜੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਹਾਈ ਕਮਾਂਡ ਕਹਿੰਦਾ ਹੈ ਕਿ ਤੁਹਾਡੇ ਤੋਂ ਬਿਹਤਰ ਪੰਜਾਬ ਦਾ ਪ੍ਰਧਾਨ ਹੋਰ ਕੋਈ ਨਹੀਂ ਹੋ ਸਕਦਾ। ਧੰਨਵਾਦ।